ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਭਦੌੜ ਵੀ ਰਹਿ ਜਾਂਦਾ ਜੇ ਕੋਈ ਵੀਰ ਬਰਨਾਲਾ ਸਾਈਡ ਤੋਂ ਇਸ ਵੀਡੀਓ ਨੂੰ ਦੇਖ ਰਿਹਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਸੱਤ ਨਗ ਹੈ, ਜਿਹਦੇ ਚ ਛੇ ਨਗ ਐਚ ਐਫ ਪੱਖ ਦੇ ਤੇ ਇੱਕ ਤੁਹਾਨੂੰ ਜਰਸੀ ਜਿਹੜੀ ਵੈੜ ਦਿਖਾਊਂਗਾ। ਪਸ਼ੂ ਕਿਤੋਂ ਵੀ ਖਰੀਦਦੇ ਹੋ, ਹੱਕ ਹੁੰਦਾ ਵੀ ਆ ਕੇ ਦੇਖਿਆ ਜਾਵੇ, ਉਹਦੀ ਤਸੱਲੀ ਕੀਤੀ ਜਾਵੇ। ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦੋਗੇ। ਨੰਬਰ ਸਕਰੀਨ ਉੱਤੇ ਦੋ ਚੱਲਣਗੇ ਜਿਹਦੇ ਤੇ ਤੁਸੀਂ ਕਾਲ ਕਰਨੀ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਸ਼ੁਰੂਆਤ ਜਰਸੀ ਤੋਂ ਹੀ ਕਰ ਲੈਂਦੇ ਆ ਅੱਜ ਦੀ ਇਸ ਵੀਡੀਓ ਦੀ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਾਲੇ, ਅੱਜ ਸ਼ੁਰੂ ਕਰਾਂਗੇ ਆਪਾਂ ਜਰਸੀ ਤੋਂ।
ਜੀ ਬਾਈ ਜੀ।
ਕਿੰਨਵਾਂ ਸੂਆ ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਜਗਜੀਤ ਵੀਰੇ, ਇਹ ਦੂਜਾ ਸੂਆ, ਇਹਨੂੰ ਡੇਢ ਮਹੀਨਾ ਹੋ ਗਿਆ ਸੂਈ ਨੂੰ। ਇਹ ਆਈ ਇਹਦੀ ਹੋ ਗਈ ਪੈਂਤੀ ਕਿਲੋ ਦੁੱਧ ਇਹਦੇ ਕੋਲੇ, ਬੱਤੀ ਕਿਲੋ ਮੰਨ ਕੇ ਬੰਦਾ ਲੈ, ਦੋ ਟਾਈਮ ਕੰਡਾ ਆਪਦਾ ਲਿਆਵੇ, ਚੋ ਕੇ ਲੈ ਲੇ, ਜਦੋਂ ਗੇਟ ਟੱਪ ਗਈ ਫੇਰ ਕੋਈ ਗਾਰੰਟੀ ਨਹੀਂ।
ਠੀਕ ਹੈ। ਹੂੰ ਬੱਤੀ ਕਿਲੋ ਹਾਜ਼ਰ ਹੈ। ਠੀਕ ਹੈ, ਠੀਕ ਹੈ, ਇੱਥੇ ਠੀਕ ਹੈ, ਇੱਥੇ ਇੰਨਾ ਹਾਜ਼ਰ ਹੈ।
ਆਪਦੇ ਘਰੇ ਬੰਦਾ ਚੋ ਸਕਦਾ ਆਪਣੇ, ਇੱਥੇ ਆਪਣੇ ਕੋਲੇ ਚੋ ਸਕਦਾ।
ਹੂੰ
ਡੀਐਫਏ ਦਾ ਚੌਥਾ ਨੰਬਰ ਵੀ ਲੱਗਿਆ ਬਾਈ ਬਰੀਡ 'ਚ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਦੋ ਲੱਖ ਵੀਹ ਹਜ਼ਾਰ ਦੀ।
ਜੀ ਬਾਈ ਜੀ।
ਬੱਚਾ ਇਹਦੇ ਨਾਲ ਹੈ?
ਬੱਚਾ ਨਹੀਂ ਬਾਈ,
ਠੀਕ ਹੈ, ਬਿਨਾਂ ਬੱਚੇ ਤੋਂ ਦੋਸਤੋ ਦੁੱਧ ਪੈਂਤੀ ਕਿਲੋ ਆ, ਪਰ ਬੱਤੀ ਕਿਲੋ ਇੱਥੋਂ ਮੌਕੇ ਤੇ ਤਿੰਨ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਪਰ ਦੁੱਧ ਦੀ ਗਾਰੰਟੀ ਘਰ ਦੀ ਹੈ, ਤੁਹਾਡੀ ਸੇਵਾ ਤੇ ਡਿਪੈਂਡ ਕਰੂਗਾ। ਇੱਕ ਮੇਲੇ ਚੋਂ ਚੌਥੇ ਨੰਬਰ ਤੇ ਬਰੀਡ ਮੁਕਾਬਲਾ ਜਿੱਤਿਆ ਹੋਇਆ।
ਆਪਣੇ ਕੋਲੇ ਪਾਰਲਰ ਦੀ ਜਗਜੀਤ ਵੀਰੇ ਤਾਜੀ ਦੀ ਵੀਡੀਓ ਵੀ ਕੋਈ ਬੰਦਾ ਮੰਗਾਵੇ, ਉਹ ਵੀ ਆਪਣੇ ਕੋਲੇ ਆ।
ਠੀਕ ਹੈ, ਸੋ ਦੇਖੋ ਢਾਂਚਾ ਦੁੱਧ ਤੇ ਚੱਲਦੀ ਹੈ ਦੋਸਤੋ, ਤਾਂ ਇਹ ਵੀ ਕਲੀਅਰ ਗੱਲ ਆ ਵੀ ਜਿਹੜਾ ਪਸ਼ੂ ਮੋਟਾ ਹੀ ਰਹਿੰਦਾ ਉਹ ਦੁੱਧ ਨਹੀਂ ਦਿੰਦਾ। ਪਸਲੀਆਂ ਤਾਂ ਹੀ ਜੱਜ ਕਹਿੰਦੇ ਆ ਵੀ ਦਿਸਣੀਆਂ ਚਾਹੀਦੀਆਂ, ਕਿਉਂਕਿ ਬਾਡੀ weight ਆਪਦਾ ਤੋੜ ਕੇ ਫਿਰ ਪਸ਼ੂ ਦੁੱਧ ਤੇ ਆਉਂਦਾ। ਸੋ ਬਰੀਡਿੰਗ ਤੇ ਕੰਮ ਕਰਨਾ ਤਾਂ ਵੀ ਚੰਗੀ ਗਾਂ, ਕੋਈ ਹੋਰ ਮੁਕਾਬਲਾ ਹੋ ਸਕਦਾ ਕਰਮਾਂ ਵਾਲੀ, ਫਿਰ ਵੀ ਤੁਹਾਡੇ ਕਰਮਾਂ 'ਚ ਕੋਈ ਜਿਤਾ ਕੇ ਦੇਵੇ।
ਜਗਜੀਤ ਵੀਰੇ ਤੇਰੀ ਗੱਲ 'ਚ ਗੱਲ ਆ, ਆਪਾਂ ਬਾਹਲਾ ਇਹਦੇ ਬਾਰੇ ਜਿੰਨਾ ਬੋਲ ਲਾ ਥੋੜਾ ਗਾ। ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ ਨਾ, ਉਹਦੇ ਲਈ ਬੈਸਟ ਆਪਸ਼ਨ ਆ ਇਹ।
ਹੂੰ ਠੀਕ ਹੈ,
ਬੱਚੇ ਤਾਂ ਦੇਣੇ ਦੇਣੇ ਆ, ਗਾਂ ਨੂੰ ਦੁੱਧ 'ਚ ਵੀ ਬਾਈ ਹੱਥ ਲਾਉਣ ਵਾਲੀ ਗਾਂ।
ਠੀਕ ਹੈ,
ਇੰਡੀਆ ਫੇੜੀ ਆਈ ਕਿ ਚੈਂਪੀਅਨ ਬਣੇ ਜਰਸੀ, ਉਹਦੀ ਭੈਣ ਹੀ ਸੀ ਬਾਈ।
ਠੀਕ ਹੈ। ਅੱਛਾ,
ਦੁੱਧ ਦੂਜੇ ਨੰਬਰ ਤੇ ਆਈ ਹੈ, ਮੈਟ ਦੀ ਖੁਦ ਹੈ।
ਓਕੇ,
ਇਹ ਉੱਥੋਂ ਮਖੂ ਵਾਲਿਆਂ ਦੀ ਆ, ਉਹਨਾਂ ਦੀ ਜੰਪ ਵਾਲਾ ਕੁਲਦੀਪ ਕੀ।
ਠੀਕ ਹੈ, ਓਕੇ, ਠੀਕ ਹੈ। ਇਹਦੇ ਨਾਲ ਜਿਹੜੀ ਐਚ ਐਫ ਖੜੀ ਹੈ ਬਾਈ,
ਇਹ ਵੀਰੇ ਗੱਬਣ ਵੈੜ ਆ, ਦੂਜਾ ਸੂਆ, ਓਰੀਜਨਲ ਛੇ ਦੰਦ ਆ।
ਹੂੰ
ਇਹਦੇ ਛੇ ਪੰਜ ਛੇ ਦਿਨ ਪਏ ਆ ਬਾਈ ਅਜੇ ਟਾਈਮ ਪੂਰਾ ਹੋਣ ਚ।
ਕੀ ਰੇਟ ਰਹਿਣਾ ਬਾਈ?
ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਈਏ ਜਗਜੀਤ, ਇਹ ਦੋ ਲੱਖ ਪੰਜ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ। ਸੋ ਸੋ ਹਜੇ ਦਿਨ ਲੈਂਦੀ ਹੈ ਸੂਣ ਚ, ਵੱਡਾ ਢਾਂਚਾ ਹੈ, ਥਣ ਹੱਥੀ ਚੁਆਈ ਵਾਲੇ ਹੈ, ਦੁੱਧ ਲਾਉਣਾ ਸ਼ੁਰੂ ਕੀਤਾ ਹੋਇਆ, ਹਵਾਨਾ ਛੇਤੀ ਪੂਰਾ ਭਰ ਜੂਗੀ, ਬਾਡੀ weight ਫੁੱਲ ਹੈ।
ਸਟਰਕਚਰ ਦੇਖੋ ਬਾਈ ਕਿੱਦਾਂ ਦਾ, ਕਿੰਨੀ ਚੌੜਾਈ ਆ, ਲੰਬਾਈ ਕਿੰਨੀ ਆ, ਬਾਡੀ weight, ਬਣਤਰ, ਸਰੀਰਕ ਢਾਂਚਾ, ਹਰ ਚੀਜ਼ ਜੋ ਪਰਫੈਕਟ ਗਾਂ।
ਉਹ ਦੇਖੋ ਇਹਦਾ ਤੁਸੀਂ ਸਟਰਕਚਰ। ਘੁਮਾ ਲਈ ਬੱਬੂ ਬਾਈ ਅੱਗੋਂ।
ਸੋ ਇਹ ਵੈੜ ਗੱਭਣ ਹੈ ਹਜੇ, ਦੋ ਲੱਖ ਤੇ ਪੰਜ ਹਜ਼ਾਰ ਦੀ ਮਿਲੂਗੀ। ਥਣਾਂ ਬਾਰੇ ਗੱਲ ਕੀਤੀ ਸੀ ਦੋਸਤੋ, ਥਣ ਦਾ ਸਾਈਜ਼ ਤੁਸੀਂ ਦੇਖ ਲਓ, ਹੱਥੀਂ ਵੀ ਮਿਲਕਿੰਗ ਵਧੀਆ ਹੋ ਜੂਗੀ, ਥਣ ਦਾ ਸਾਈਜ਼ ਇੰਨਾ ਕੁ ਸੋਹਣਾ ਹੈਗਾ, ਉੱਤੋਂ ਸਿੱਧੀ ਹੈ ਬਿਲਕੁਲ, ਸਟਰਕਚਰ ਬਹੁਤ ਸੋਹਣਾ। ਇਹਦਾ ਰੇਟ ਦੋ ਲੱਖ ਤੇ ਪੰਜ ਹਜ਼ਾਰ। ਨਾਲ ਹੀ ਇੱਕ ਹੋਰ ਗਾਂ ਖੜੀ ਹੈ ਐਚ ਐਫ ਬਰੀਡ। ਇਹ ਬਈ ਗੱਭਣੀ ਹੈ ਜੀ?
ਜਗਜੀਤ ਵੀਰੇ ਇਹ ਦੂਜਾ ਸੂਆ, ਦੂਜਾ ਨਾ ਆਪਾਂ ਚਲੋ ਤੀਜਾ ਮੰਨ ਲੈਨੇ ਆ।
ਹੂੰ
ਸੋਲਾਂ ਦਿਨ ਹੋ ਗਏ ਸੂਈ ਨੂੰ, ਬੱਚੇ ਨੂੰ ਇਹਨੇ ਜਨਮ ਦਿੱਤਾ। ਤੀਹ ਕਿਲੋ ਦੁੱਧ ਕੰਡੇ ਲਾ ਕੇ ਬੰਦਾ ਇਹਦਾ ਆਪਣੇ ਘਰੋਂ ਚੋ ਕੇ ਲੈ ਜਾ ਸਕਦਾ।
ਠੀਕ ਹੈ।
ਇਸ ਟਾਈਮ ਕੜਕ ਅਜੇ ਚੱਲਣਾ ਵਾ ਇਹਦਾ ਬਾਈ, ਮੈਲੇ ਵੀ ਚੱਲਣਾ, ਸਾਫ਼ ਹੋਣੀ ਆ ਹਜੇ।
ਹੂੰ ਹੂੰ
ਤੀਹ ਕਿਲੋ ਐਸ ਪ੍ਰੈਜ਼ੈਂਟ ਇਹਦੇ ਕੋਲੇ ਦੁੱਧ ਹਾਜ਼ਰ ਹੈ ਇਸ ਵਕਤ।
ਇਹਦਾ ਰੇਟ ਕੀ ਰਹੂਗਾ ਬਈ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਡੇਢ ਲੱਖ ਰੁਪਏ ਦੀ ਵੈੜ ਦੇ ਦਾਂ।
ਠੀਕ ਹੈ ਦੋਸਤੋ, ਤੀਹ ਕਿਲੋ ਦੁੱਧ ਇੱਥੋਂ ਚੋ ਕੇ ਲੈ ਲਿਓ। ਸੂਆ ਤੀਜਾ ਹੈ, ਬੱਚਾ ਵੱਛਾ ਦਿੱਤਾ ਹੈ, ਹਜੇ ਮੈਲੇ ਤੋਂ ਤੁਰਨਾ ਹੈ, ਹੋਰ ਦੁੱਧ ਵਧਣ ਦੀ ਸੰਭਾਵਨਾ ਹੈ, ਦੁੱਧ ਤੁਹਾਡੀ ਸੇਵਾ ਦਾ ਹੈ।
ਦੁੱਧ ਤਾਂ ਜਗਜੀਤ ਵੀਰੇ ਖਰਾ ਪੰਤਾਲੀ ਕਿਲੋ ਦੇਣਾ, ਜਿਹੜੇ ਹਿਸਾਬ ਨਾਲ ਇਹਦਾ ਸਰੀਰਕ ਢਾਂਚਾ, ਇਹਦੀ ਬਣਤਰ ਆ, ਇਹਦੀ ਬਰੀਡ ਆ।
ਹੂੰ ਉਹ
ਗਾਂਹ ਫਿਰ ਅਗਲੇ ਦੀ ਬਾਈ ਡਿਪੈਂਡ ਸੇਵਾ ਤੇ ਆ।
ਸਹੀ ਹੈ। ਸੋ ਦੋਸਤੋ, ਦੁੱਧ ਕੇਅਰ ਤੇ ਹੀ ਹੁੰਦਾ, ਤੁਸੀਂ ਚੰਗੀ ਸੰਭਾਲ ਕਰਦੇ ਹੋ, ਚੰਗਾ ਚੋਲੋਗੇ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਵੈਸੇ ਇੱਥੇ ਮਿਲਕਿੰਗ ਮਸ਼ੀਨ ਹੀ ਲੱਗਦੀ ਹੈ, ਤੁਸੀਂ ਚੁਆਈ ਕਰਕੇ ਦੇਖ ਸਕਦੇ ਹੋ, ਹੱਥੀਂ ਕੋਈ ਦਿੱਕਤ ਨਹੀਂ, ਪਰ ਇੱਥੇ ਜਿਹੜੀ ਚੁਆਈ ਬਾਈ ਹੋਰੀ ਕਰਦੇ ਉਹ ਮਸ਼ੀਨ ਨਾਲ ਕਰਦੇ ਆ। ਸੋ ਚੰਗਾ ਸੋਹਣਾ ਹਵਾਨਾ ਇਹਦਾ, ਫਿਟਿੰਗ ਵਾਲਾ, ਖੁੱਚਾਂ ਤੋਂ ਉੱਤੇ ਹੈ, ਪਰ ਸਾਈਜ਼ ਕਾਫੀ ਚੰਗਾ ਹੈ। ਇਹਦੇ ਨਾਲ ਇੱਕ ਹੋਰ ਦੋਸਤੋ ਵੈੜ ਬਹੁਤ ਸੋਹਣੀ ਬਈ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ,
ਇਹ ਵੀ ਜਗਜੀਤ ਪਲੂਣ ਵੱਛੀ ਆ, ਚਾਰ ਦੰਦ ਆ ਬਾਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀ ਡੇਢ ਮਹੀਨਾ ਹੋ ਗਿਆ ਬਾਈ ਸੂਈ ਨੂੰ, ਇਹਨੂੰ ਹੋ ਗਏ ਹੋਣੇ ਆ ਮੈਨੂੰ ਮੇਰੇ ਹਿਸਾਬ ਨਾਲ ਪੰਜਾਹ ਦਿਨ ਦੇ ਆਸੇ-ਪਾਸੇ ਬਾਈ।
ਠੀਕ ਹੈ। ਦੁੱਧ
ਇਹਦੀ ਇੱਕ ਵਾਰੀ ਹੀਟ ਇਹਦੀ ਆ ਚੁੱਕੀ ਆ, ਇਹਦੀ ਏ ਆਈ ਕਰਾਉਣੀ ਸੀਗੀ।
ਹੂੰ ਹੂੰ
ਇਹ ਆਪਣੇ ਘਰ ਦੀ ਆ, ਤਾਜੀ ਲਈ ਵੀ ਸੀਗੀ। ਇਹਨੇ ਉਦੋਂ ਬੱਚੇ ਨੂੰ ਜਨਮ ਦਿੱਤਾ।
ਠੀਕ ਹੈ। ਹੂੰ
ਹੁਣ ਇਹਦੇ ਮਗਰ ਉਹ ਬੱਚਾ ਬੁੱਚਾ ਤਾਂ ਚੱਲ ਆਪਾਂ ਕੀ ਨਾ ਉਦੋਂ ਫੜਾਤਾ ਸੀ ਲੋਕਾਂ ਨੂੰ।
ਹੂੰ
ਅਠੱਤੀ ਕਿਲੋ ਦੁੱਧ ਬੰਦਾ ਕੰਡਾ ਲਾ ਕੇ ਲੈ ਲਈ ਇਹਦਾ ਵੀ ਆਪਣੇ ਕੋਲ।
ਠੀਕ ਹੈ। ਕੀ ਰੇਟ ਰਹੂ ਬਾਈ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਸੋ ਦੋਸਤੋ, ਅਠੱਤੀ ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ, ਪੰਜਾਹ ਦਿਨਾਂ ਦੀ ਸੂਈ ਹੈ, ਬੱਚਾ ਵੱਛਾ ਪਰ ਉਹ ਇਸ ਟਾਈਮ ਨਹੀਂ ਹੈਗਾ ਕੋਲ। ਸੋ ਬਿਨਾਂ ਬੱਚੇ ਤੋਂ ਤੁਸੀਂ ਇਹ ਗਾਂ ਖਰੀਦੋਗੇ ਸਵਾ ਦੋ ਲੱਖ ਦੀ। ਹਵਾਨੇ ਤੇ ਨਾੜਾਂ ਵੀ ਚੰਗਾ ਹੈ, ਬਣਾਵਟ ਹਵਾਨੇ ਦੀ ਜਿਹੜੀ ਉਹ ਮਿਲਕ ਕੰਪੀਟੀਸ਼ਨ ਵਾਲੀ ਹੈ, ਪਾਸ ਤੁਸੀਂ ਕੋਲ ਆ ਕੇ ਕਰ ਲਿਓ। ਸੋ ਅਠੱਤੀ ਲੀਟਰ ਦੁੱਧ ਇੱਥੇ ਇਹਨਾਂ ਦੀ ਸੇਵਾ ਤੇ ਹਾਜ਼ਰ ਹੈ, ਤੁਸੀਂ ਆਪਦੀ ਸੇਵਾ ਨਾਲ ਕਿੰਨਾ ਚੋਲੋਗੇ ਉਹ ਤੁਹਾਡੇ ਤੇ ਡਿਪੈਂਡ ਕਰੂਗਾ। ਨਾੜਾਂ ਹਵਾਨੇ ਤੇ ਦੇਖੋ ਤੁਸੀਂ, ਕਾਫੀ ਚੰਗੀਆਂ ਦਿਸਣਗੀਆਂ।
ਬਰੀਡਿੰਗ ਲਈ ਬੈਸਟ ਆਪਸ਼ਨ ਜਿਹੜਾ ਆਪਾਂ ਕਹਿ ਦਈਏ ਨਾ ਬਾਈ, ਦੇਖ ਟੌਪ ਲਾਈਨ ਤੁਰਤ ਤੁਰਤ ਸਟ੍ਰਾਈਕ ਦੀ ਖੁਦ ਆ ਬਾਈ ਇਹ, ਮੈਸੀ ਦੀ ਇਹਦੀ ਮਦਰ ਆ, ਠੀਕ ਆ।
ਠੀਕ ਹੂੰ ਠੀਕ ਹੈ,
ਉਦੋਂ ਗਾਂਹ ਦੋ ਤਿੰਨ ਪੀੜ੍ਹੀਆਂ ਦਾ ਡਾਟਾ ਲੈਣਾ ਆਪਾਂ ਉਹ ਵੀ ਦੇ ਦਾਂਗੇ।
ਠੀਕ ਹੈ। ਸੋ ਸੀਮਨ ਡਿਟੇਲ ਪ੍ਰੋਪਰ ਮਿਲ ਜਾਣੀ ਹੈ। ਇਹ ਆਈ ਤੁਸੀਂ ਆਪਦੀ ਮਨਪਸੰਦ ਸੀਮਨ ਤੋਂ ਕਰਾਓਗੇ। ਸਵਾ ਦੋ ਲੱਖ ਦੀ ਅਠੱਤੀ ਕਿਲੋ ਦੁੱਧ, ਅਠੱਤੀ ਲੀਟਰ ਦੁੱਧ ਇਸ ਟਾਈਮ ਹਾਜ਼ਰ ਤੁਹਾਨੂੰ ਮਿਲਣਾ। ਮਸ਼ੀਨੀ ਚੁਆਈ ਦੇ ਉੱਤੇ ਇਹਨਾਂ ਦੁੱਧ ਜਿਹੜਾ ਉਹ ਇਸ ਵੈੜ ਦਾ ਚੋਇਆ ਜਾਂਦਾ। ਇਹਦੇ ਨਾਲ ਇੱਕ ਹੋਰ ਵੈੜ ਬਹੁਤ ਸੋਹਣੀ ਇਹਦੀ ਕੀ ਡਿਟੇਲ ਆ ਕਾਲੇ ਬਈ?
ਇਹ ਜਗਜੀਤ ਵੀਰੇ ਇਹਨੇ ਚੌਕ ਦਾ ਇੱਕ ਦੰਦ ਸੂਏ ਚ ਕੱਢਿਆ, ਇਹ ਕੱਲ ਸੂਈ ਆ।
ਠੀਕ ਹੈ, ਕੱਲ ਹੀ ਸੂਈ ਹੈ।
ਇਹਨੇ ਕੱਲ ਬੱਚਾ ਦਿੱਤਾ ਬਾਈ, ਜੇਰ ਜੂਰ ਦੀ ਗਾਰੰਟੀ ਏ ਕਲਾਸ।
ਹੂੰ
ਸਵੇਰੇ ਇਹਨੇ ਨੌ ਸਾਢੇ ਨੌ ਕਿਲੋ ਬੌਲੀ ਦਿੱਤੀ ਆ।
ਠੀਕ ਹੈ। ਅੱਛਾ, ਬੱਚਾ ਇਹਨੇ ਬੱਚਾ ਦਿੱਤਾ।
ਇਹਨੇ ਬੱਚਾ ਦਿੱਤਾ ਬਾਈ, ਉਹ ਬੈਠਾ।
ਠੀਕ ਹੈ, ਤੋਰੀ ਬਈ ਇਹਨੂੰ। ਇਹਦਾ ਰੇਟ ਕੀ ਰਹਿਣਾ ਬਈ?
ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ ਜਗਜੀਤ, ਇਹ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਸੋ ਦੋ ਪੱਚੀ ਦੀ, ਚਾਰ ਦੰਦ।
ਹਾਂਜੀ ਬਾਈ, Full height, length, weight, structure wise, udder quality, ਹਰ ਚੀਜ਼ ਤੋਂ ਏ ਕਲਾਸ ਜਾਨਵਰ ਆ।
ਸੋ ਰੰਗ ਰੂਪ ਵੀ ਸੋਹਣਾ, ਬਾਕੀ ਹਵਾਨਾ ਵੀ ਪੂਰਾ ਫਿਕਸ ਹੀ ਹੈ ਇਹਦਾ ਵੀ, ਖੁੱਚਾਂ ਤੋਂ ਉੱਤੇ ਆ ਕਾਫੀ। ਹਜੇ ਭਲੂਣ ਹੈ, ਜਦੋਂ ਭਲੂਣ ਲੈ ਜਾਂਦੀ ਹੈ ਫਿਰ ਇਹਦੇ ਕੱਟ ਜਿਹਾ ਨਜ਼ਰ ਆਉਣ ਲੱਗ ਜੂਗਾ, ਤੁਹਾਨੂੰ ਉੱਤੋਂ ਮਹਿਸੂਸ ਹੁੰਦਾ ਹੋਣਾ। ਉਹ ਉੱਤੋਂ ਦੇਖੋ ਤੁਸੀਂ, ਤੁਹਾਨੂੰ ਮਹਿਸੂਸ ਹੋਊਗਾ।
ਅਗਲੇ ਪਾਸੇ ਦੇਖੋ ਬਾਈ, ਅਡਰ ਫੋਰ ਅਡਰ ਕਿੱਥੇ ਆ, ਬੈਕ ਅਡਰ ਕਿੱਥੇ ਤੱਕ ਆ।
ਦੋਸਤੋ ਧੁੰਨੀ ਕੋਲੋਂ ਅਗਾੜੀ ਸ਼ੁਰੂ ਹੁੰਦੀ ਹੈ। ਲੰਬਾਈ ਫੁੱਲ ਆ ਵੈੜ ਦੀ, ਹਾਈਟ ਵੀ ਚੰਗੀ ਹੈ, ਸੋਹਣੇ ਕੱਦ ਕਾਠ ਦੀ ਵੈੜ ਹੈ। ਇਹਦਾ ਰੇਟ ਵੀ ਸਵਾ ਦੋ ਲੱਖ ਰੁਪਏ ਹੈ। ਸੋਹਣਾ ਦੁੱਧ ਪਾਊਗੀ ਤੁਹਾਡੀ ਸੇਵਾ ਨਾਲ, ਤਿਆਰੀ ਤੁਰੀ ਬਹੁਤ ਸੋਹਣੀ ਹੈ ਵੈੜ ਦੀ। ਇਹਦੇ ਨਾਲ ਇੱਕ ਹੋਰ ਵੈੜ, ਕਾਲੇ ਬਈ ਡਿਟੇਲ ਇਹਦੀ।
ਜਗਜੀਤ ਵੀਰੇ ਦੁੱਗ ਦੇ ਦੰਦ ਕੱਢਦੀ ਆ ਹਜੇ, ਇਹਨੂੰ ਅੱਠ ਨੌ ਦਿਨ ਹੋ ਗਏ, ਅਠੱਤੀ ਕਿਲੋ ਦੁੱਧ ਇਹਦਾ ਵੀ ਬੰਦਾ ਕੰਡਾ ਲਾ ਕੇ ਚੋ ਸਕਦਾ ਆਪਣੇ ਘਰੋਂ।
ਹੂੰ ਠੀਕ ਹੈ, ਦੋ ਦੰਦ,
ਦੁੱਗੀ ਦੁੱਗ ਦੇ ਦੰਦ ਅਜੇ ਕੱਢਦੀ ਹੈ ਹਜੇ ਬਾਈ,
ਦੋ ਸੌ ਅਠੱਤੀ ਕਿਲੋ ਦੁੱਧ, ਦੇਖੋ ਸਹੀ ਹੈ, ਕਨਫਰਮ ਦੋ ਦੰਦ ਵੱਛੀ।
ਅਜੇ ਤਾਂ ਮਾੜੀ ਮਾੜੀ ਔਲ ਵੀ ਕਰਦੀ ਹੈ।
ਠੀਕ ਹੈ, ਅੱਛਾ
ਅਜੇ ਆਹ ਵੇਖੋ ਸਵੈਲਿੰਗ ਆ, ਮਿਲਕ ਵੇਨਸ ਕੱਢਣੀਆਂ ਸ਼ੁਰੂ ਕੀਤੀਆਂ ਨੇ।
ਸਹੀ ਹੈ। ਸੋ ਇਹਦੇ ਥੱਲੇ ਵੀ ਦੁੱਧ ਅਠੱਤੀ ਲੀਟਰ।
ਜਿਹੜੇ ਹੁਣ ਆਪਾਂ ਨਾ ਵੀਰੇ ਕਹਿੰਦੇ ਆ ਵੀ ਆਪਾਂ ਚੀਜ਼ ਲੈਣੀ ਆ, ਪੈਸੇ ਇਨਵੈਸਟ ਕਰਨੇ ਆ, ਇਹ ਉਹਨਾਂ ਲਈ ਬੈਸਟ ਆਪਸ਼ਨ ਆ ਜਿਹੜੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ।
ਹੂੰ
ਬਹੁਤ ਜ਼ਿਆਦਾ ਵਧੀਆ ਬੱਚੇ ਦੇਣੇ ਆ ਇਹਨਾਂ ਨੇ, ਇਹਨੇ ਬੱਚੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਕਾਲੇ?
ਇਹਦਾ ਰੇਟ ਬਾਈ ਫੋਨ ਤੇ ਇਹਨਾਂ ਦੋ ਬੈੜਾਂ ਦੇ ਵੱਡੇ ਮੁੱਲ ਆ ਬਾਈ, ਫੁੱਲ ਹੀ ਵੱਡੇ ਮੁੱਲ ਆ।
ਠੀਕ ਹੈ, ਤੋਰੀ ਬਈ। ਸੋ ਦੋਸਤੋ ਦੋ ਦੰਦ ਵੱਛੀ, ਥੋੜੇ ਦਿਨਾਂ ਦੀ ਸੂਈ, ਅਠੱਤੀ ਕਿਲੋ ਦੁੱਧ ਤੇ ਇਸ ਟਾਈਮ ਚੱਲ ਰਹੀ ਹੈ। ਸਿੱਧਾ ਬਿਲਕੁਲ ਥਣ, ਮੇਰੇ ਖਿਆਲ ਚ ਮੇਲੇ ਤੋਂ ਪਹਿਲਾਂ ਸੂੰਦੀ ਤਾਂ ਉੱਥੇ ਬੜੀ ਸੋਹਣੀ ਇਹ ਜਿਹੜਾ ਜੇ ਆਪਾਂ ਦੇਖੀਏ ਤਾਂ ਮੁਕਾਬਲੇ 'ਚ ਖੜਨੀ ਸੀ ਅੱਜ।
ਇਹ ਸੂ ਬਾਈ ਤਾਜੀ ਪਈ ਉਦੋਂ, ਨਹੀਂ ਇਹ ਪਾਉਣੀ ਸੀ।
ਅੱਛਾ ਠੀਕ ਹੈ, ਸੋ ਤਾਜੀ ਸੂਈ ਸੀ ਵੈੜ, ਪਰ ਆਰਡਰ ਬੜਾ ਸੋਹਣਾ। ਦੱਸੋ ਤੁਸੀਂ ਅੱਗੋਂ ਹਵਾਨਾ ਦੇਖੋ ਇਹਦਾ, ਪਿਛਾਂਹ ਵੀ ਹਵਾਨਾ ਦੇਖ ਸਕਦੇ ਹੋ। ਕੁਛ ਦਿਨ ਪਸ਼ੂ ਲੈ ਜਾਂਦਾ ਜਦੋਂ ਹਵਾਨਾ ਨਖੇਰਦਾ। ਥਣ ਦਾ ਸਾਈਜ਼ ਦੋਸਤੋ ਇਹਦਾ ਮਸ਼ੀਨੀ ਚਵਾਈ ਵਾਲਾ ਬਹੁਤ ਵਧੀਆ ਥਣ ਹੈ, ਲੰਬਾ ਨਹੀਂ ਹੁੰਦਾ ਕਦੇ ਵੀ, ਥਣ ਇਸੇ ਤਰ੍ਹਾਂ ਰਹੂਗਾ ਤੇ ਐਚ ਐਫ ਜਿੰਨੀ ਪਿਓਰ ਹੁੰਦੀ ਜਾਊਗੀ ਥਣ ਇਸੇ ਤਰ੍ਹਾਂ ਹੀ ਬਣਦਾ ਜਾਣਾ। ਤੋਰ ਲਈ ਬਈ, ਸਟਰਕਚਰ ਉੱਤੋਂ ਇਹਦਾ ਤੁਸੀਂ ਵੀ ਦੇਖ ਸਕਦੇ ਹੋ, ਫੇਰ ਹਵਾਨਾ ਵੀ ਬਹੁਤ ਸੋਹਣਾ। ਇਹਦਾ ਰੇਟ ਜ਼ਿਆਦਾ ਉਹਦੇ ਕਰਕੇ ਇਹ ਫੋਨ ਦੇ ਉੱਤੇ ਬਾਈ ਹੋਰੀ ਦੱਸਣਗੇ, ਜਿਹਨੇ ਜ਼ਿਆਦਾ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਤੁਸੀਂ ਕਾਲ ਕਰਕੇ ਰੇਟ ਬਾਈ ਤੋਂ ਪੁੱਛ ਲਿਓ ਇਹਦਾ। ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾ ਦਿੰਦੇ ਆ। ਬਾਈ ਇਹਦੀ ਕੀ ਡਿਟੇਲ ਹੈ?
ਇਹ ਵੀ ਦੋਂਦੀ ਆ ਵੀਰੇ, ਪਹਿਲਾ ਸੂਆ,
ਪਹਿਲਾ ਸੂਆ, ਦੋ ਦੰਦ।
ਦੁੱਗ ਦੇ ਦੰਦ ਕੱਢਦੀ ਆ।
ਹੂੰ
ਇਹਨੇ ਬਾਈ ਉੱਥੇ ਪੰਜਵਾਂ ਨੰਬਰ ਇਹਦਾ ਬਰੀਡ 'ਚ ਲੱਗਿਆ, ਸਵੈਲਿੰਗ ਜ਼ਿਆਦਾ ਸੀਗੀ।
ਠੀਕ ਠੀਕ ਹੈ।
ਚੌਦਾਂ ਤਰੀਕ ਨੂੰ ਇਹਨੇ ਬੱਚੀ ਨੂੰ ਜਨਮ ਦਿੱਤਾ, ਆਪਣੇ ਥਾਂ ਦੀ ਪ੍ਰੋਬਲਮ ਕਾਰਨ ਵੇਚਣ ਲੱਗੇ।
ਠੀਕ ਹੈ।
ਕੱਲੀ ਲੈਣੀ ਆਪਾਂ ਉਹੋ ਜਿਹਾ ਮੁੱਲ ਕਰ ਲਾਂਗੇ, ਵੱਛੀ ਸਮੇਤ ਲੈਣੀ ਆ ਉਹੋ ਜਿਹਾ ਕਰ ਲਾਂਗੇ, ਵੱਛੀ ਛੱਡਣੀ ਆ ਅਗਲੇ ਨੇ ਲੱਖ ਰੁਪਏ ਦੀ ਇਹਦੀ ਵੱਛੀ ਕੱਟ ਲਾਂਗੇ।
ਹੂੰ, ਨਾਲ ਵੱਛੀ ਹੈ।
ਹਾਂ, ਗ੍ਰੈਫ ਦੀ ਖੋਦਾ ਬਾਈ ਇਹ, ਸਟ੍ਰਾਈਕ ਦੀ ਇਹਦੀ ਮਾਂ ਗੀ, ਸਜਾਕ ਦੀ ਇਹਦੀ ਨਾਨੀ।
ਸਹੀ ਹੈ। ਕਨਫਰਮ ਦੋ ਦੰਦ ਤੇ
ਜੇਲ੍ਹ ਦੀ ਬੱਚੀ ਦਿੱਤੀ ਇਹਨੇ।
ਸੀ ਆਰ ਆਈ ਦੇ ਜੇਲ੍ਹ ਦੀ ਇਹਨੇ ਵੱਛੀ ਦਿੱਤੀ ਹੈ ਬਾਈ।
ਸੋ ਪ੍ਰੋਪਰ ਡਿਟੇਲ ਹੈਗੀ ਹੈ।
ਚੌਂਤੀ ਬੱਤੀ ਚੌਂਤੀ ਇੰਨਾ ਦੁੱਧ ਵੀ ਹੋਊ ਇਹਦੇ ਕੋਲ ਐਟ ਪ੍ਰੈਜ਼ੈਂਟ।
ਠੀਕ ਹੈ। ਇਹ ਪੰਜਵਾਂ ਨੰਬਰ ਸੀ ਇਹਦਾ,
ਪੰਜਾਹ ਲੀਟਰ ਬੰਦਾ ਆਪਾਂ ਤੋਂ
ਜੀ। ਪੰਜਵਾਂ
ਪੰਜਵਾਂ, ਅੱਜ ਵੀਹ ਤਰੀਕ ਹੈ।
ਪੰਜਵਾਂ, ਅੱਜ ਉੱਨੀ ਤਰੀਕ ਬਣੀ ਹੈ, ਵੀਹ ਹੈ ਬਾਈ, ਛੇਵਾਂ ਹੋ ਗਿਆ, ਚੌਦਾਂ ਤਰੀਕ ਨੂੰ ਸ਼ਾਮ ਨੂੰ ਸੂਈ ਹੈ।
ਪੈਂਤੀ ਬੱਚੇ, ਪੰਜਵਾਂ ਨੰਬਰ।
ਠੀਕ ਹੈ। ਮੇਲੇ 'ਚ ਦੋਸਤੋ ਪੰਜਵਾਂ ਨੰਬਰ ਸੀ ਤੇ ਛੇਵਾਂ ਦਿਨ ਸੂਈ ਨੂੰ, ਦੋ ਦੰਦ, weight ਦੇਖੋ ਕਰਮ ਵਾਲੀ ਦਾ।
ਹਜੇ ਤਾਂ ਸਵੈਲਿੰਗ ਦੇਖੋ ਆ ਸਾਰੀ ਪਈ ਆ।
ਜਿਹੜਾ ਸਭ ਤੋਂ ਨਾਲ ਆ ਜੀ।
ਸਹੀ,
ਚੌਂਤੀ ਕਿਲੋ ਦੁੱਧ ਐਟ ਬੱਤੀ ਚੌਂਤੀ ਕਿਲੋ ਇਹਦੇ ਕੋਲੇ ਪ੍ਰੈਜ਼ੈਂਟ ਹੋਊ ਬਾਈ।
ਠੀਕ ਹੈ। ਛੇਵੇਂ ਦਿਨ ਬੱਤੀ ਚੌਂਤੀ ਕਿਲੋ ਦੁੱਧ, ਭਲੂਣ ਹਜੇ ਹੈਗੀ ਆ, ਉਹ ਹਜੇ ਦਿਸਦੀ ਹੈ ਤੁਹਾਨੂੰ।
ਅਗਾੜੀ ਤੇ ਵੀ ਉਹ ਤਾਂ ਅੱਗੇ ਵੀ ਦਿਸੀ ਜਾਂਦੀ ਬਾਈ, ਉਹ ਵੇਖੋ ਤੁਹਾਨੂੰ ਤੇ
ਸਹੀ ਹੈ। ਤੋ ਦੇਖੋ ਤੁਸੀਂ, ਪੰਜਵਾਂ ਨੰਬਰ ਪੈਂਤੀ ਵਹਿੜਾਂ ਦੇ ਵਿੱਚੋਂ ਇਹਨੇ ਹਾਸਲ ਕੀਤਾ ਹੈ। ਦੋ ਦੰਦ ਹੈ, ਵਜਨ ਕਿੰਨਾ ਕੁ ਉਹਦਾ ਅੰਦਾਜ਼ਾ ਵੀਡੀਓ ਚੋਂ ਲੱਗਦਾ ਹੈ।
ਹਾਈਟ ਲੈਂਥ ਬੱਚੇ ਬਾਈ ਜਿੱਦਾਂ ਦੇ ਇਹਨੇ ਦਿੱਤਾ, ਕਰਮਾਂ ਵਾਲੀ ਨੇ ਵਾਈਟ ਕਲਰ ਦੀ ਵੱਛੀ ਦਿੱਤੀ ਹੈ ਸੀ ਆਰ ਆਈ ਜੇਲ੍ਹ ਦੀ।
ਹਵਾਨਾ ਦੇਖੋ ਤੁਸੀਂ। ਠੀਕ ਹੈ।
ਤੇ ਗਾਂ ਜਿਹੜਾ ਇਹਦੀ ਬਲੱਡ ਲਾਈਨ ਆ ਉਹ ਵੀ ਬੇਮੁੱਲੀ ਚੀਜ਼ ਆ।
ਹੂੰ,
ਤੇ ਅੰਗ ਢੰਗ ਵੇਖੋ ਕਿੱਦਾਂ ਦੇ ਲੱਗੇ ਵੇ, ਅਗਲਾ ਕਹਿ ਦਿੰਦਾ ਘਰ ਖਾ ਕੇ ਮਸਾਂ ਤਿਆਰ ਹੁੰਦੀ ਹੈ ਕਿ
ਸਹੀ ਹੈ। ਸੋ ਦੋਸਤੋ ਦੋਂਦੀ ਵੈੜ ਏਡੇ ਕੱਦ ਕਾਠ ਦੀ।
ਇਹ ਇੱਕ ਕੋਈ ਜੇ ਭਰਾ ਕੋਈ ਠਰਕੀ ਮੁੱਲ ਲਾਉਣ ਵਾਲਾ ਹੋ ਗਿਆ, ਵਿੱਚ ਦੁਨੀਆ ਬਹੁਤ ਬਾਈ ਬੈਠੀ ਆ,
ਹੂੰ, ਸਹੀ ਹੈ। ਮੋੜੀ ਬਈ। ਤੇ ਨਾਲ ਇਹ ਵੀ ਆ ਵੀ ਜੇ ਇਹਦੀ ਵੱਛੀ ਤੁਸੀਂ ਛੱਡਣੀ ਚਾਹੋਗੇ ਇੱਕ ਲੱਖ ਰੁਪਏ ਦੀ ਬਾਈ ਕਹਿੰਦੇ ਅਸੀਂ ਵੱਛੀ ਰੱਖ।
ਤਾਂ ਲੱਖ ਰੁਪਏ ਦੀ ਆਪਾਂ ਬਾਈ ਵਿੱਚ ਕੱਟ ਲਾਂਗੇ ਜਿੰਨੇ ਦਾ ਵੀ ਸੌਦਾ ਹੋਊ।
ਠੀਕ ਹੈ। ਉਹ ਦੇਖੋ ਤੁਸੀਂ, ਮਨ ਖੁਸ਼ ਹੋਊਗਾ ਤੁਹਾਡਾ। ਬਾਕੀ ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ ਉਹ ਹੁਣ ਆ ਕੇ ਇਹਨਾਂ ਨੂੰ ਦੇਖ ਸਕਦਾ, ਉਹਦੀ ਤਸੱਲੀ ਕਰ ਲਿਓ ਜੇ। ਪਸ਼ੂ ਸੋਹਣੇ ਦਿਖਾਏ ਆ, ਜਿਹਨੇ ਨਹੀਂ ਵੀ ਕਈ ਵਾਰ ਇੰਨੇ ਪੈਸੇ ਲਾਉਣੇ ਹੋਣਗੇ ਤਾਂ ਉਹਨਾਂ ਨੂੰ ਪਸ਼ੂ ਜ਼ਰੂਰ ਪਸੰਦ ਆਉਣਗੇ। ਸੋ ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। ਦੋਸਤੋ ਇਹ ਨਾਗ ਜਿਹੜੇ ਟੋਟਲ ਸੱਤ ਸੀਗੇ ਜਿਹੜੇ ਤੁਹਾਨੂੰ ਦਿਖਾਏ ਆ, ਤਸੱਲੀ ਕਰਿਓ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ। ਧੰਨਵਾਦ।